ਹਾਂਜੀ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਪਿਆਰੇ ਦੋਸਤੋ। ਸੋ ਤੁਹਾਡਾ ਸਵਾਗਤ ਹੈ ਜੀ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਦਾ ਜਿਹੜਾ ਵਲੌਗ ਆ ਸਾਡਾ ਥੋੜ੍ਹਾ ਜਿਹਾ ਡਿਫਰੈਂਟ ਟਾਈਪ ਦਾ ਰਹੂਗਾ। ਤੇ ਲਓ ਜੀ, ਦੇਖੋ ਜੀ, ਮੈਡਮ ਜੀ ਦੇਖ ਰਹੇ ਆ ਜੀ ਫਿਲਮ। ਉਹ ਵੀ ਦੇਖੋ ਇਹਨਾਂ ਦਾ ਤਰੀਕਾ ਕਿੱਡਾ ਯੂਨੀਕ ਹੈ, ਟਰਾਈਪੋਡ ਤੇ ਲਗਾਇਆ ਹੋਇਆ ਫੋਨ ਤੇ ਆਰਾਮ ਨਾਲ ਦੇਖ ਰਹੇ ਆ। ਸੋ ਲਓ ਜੀ, ਮੈਂ ਤੁਹਾਨੂੰ ਸਕਰੀਨ ਦੇ ਵਿੱਚ ਵਿਖਾਉਣਾ ਚਾਹੂੰਗਾ ਫਿਲਮ ਦਾ ਥੋੜ੍ਹਾ ਜਿਹਾ ਸੀਨ ਤੇ ਤੁਸੀਂ ਕਮੈਂਟ ਕਰਕੇ ਦੱਸਣਾ ਜੀ ਇਹ ਜਿਹੜੀ ਕਿਹੜੀ ਫਿਲਮ ਆ। ਤੇ ਫਿਰ ਮੈਂ ਕਿਹਾ ਕਿਉਂ ਨਾ ਜੀ ਆਪਾਂ ਵੀ ਇਹਨਾਂ ਪਲਾਂ ਦਾ ਜਿਹੜਾ ਨਜ਼ਾਰਾ ਲਈਏ, ਹਨਾ। ਫਿਰ ਆਪਾਂ ਵੀ ਪੈ ਗਏ ਤੇ ਵੇਖਣ ਲੱਗ ਗਏ ਜੀ ਫਿਲਮ। ਫਿਲਮ ਜਿਹੜੀ ਬਹੁਤ ਹੀ ਸੋਹਣੀ ਆ ਜੀ। ਤੇ ਆਹ ਵਾਲਾ ਸੀਨ ਵੇਖ ਕੇ ਤੁਹਾਨੂੰ ਲਗਭਗ ਪਤਾ ਲੱਗ ਹੀ ਚੁੱਕਿਆ ਹੋਵੇਗਾ। ਤੇ ਲਓ ਜੀ, ਆਹ ਵਾਲਾ ਸੀਨ ਵੇਖੋ। ਇਹ ਸੀਨ ਵੇਖਣ ਤੋਂ ਬਾਅਦ ਤੁਹਾਨੂੰ ਜਿਹੜਾ ਪਤਾ ਲੱਗ ਜਾਏਗਾ ਕਿ ਇਹ ਜਿਹੜੀ ਕਿਹੜੀ ਫਿਲਮ ਆ ਜੀ। ਇਹ ਬਹੁਤ ਵਧੀਆ ਫਿਲਮ ਆ, ਸੋ ਸਾਰੇ ਜਣੇ ਜ਼ਰੂਰ ਵੇਖੋ। ਤੇ ਹੁਣ ਮੈਂ ਤੇ ਮੈਡਮ ਜੀ ਬਣਾਉਣ ਲੱਗੇ ਆ ਜੀ ਇੱਕ ਫਨੀ ਵੀਡੀਓ। ਸੋ ਤੁਹਾਨੂੰ ਦਿਖਾਉਂਦੇ ਆ ਜੀ ਜਿਹੜੀ ਫਨੀ ਵੀਡੀਓ ਸਾਡੀ ਕਿੱਦਾਂ ਬਣਦੀ ਆ। ਲਓ ਜੀ ਵੇਖੋ।
ਤੁਸੀਂ ਜਦੋਂ ਹੀ ਮੇਰੇ ਨਾਲ ਲੜਦੇ ਹੋ ਤੇ ਮੇਰੇ ਘਰਦਿਆਂ ਨੂੰ ਕਾਹਤੋਂ ਗਾਲਾਂ ਕੱਢਦੇ ਹੁੰਦੇ ਆ?
ਜਦੋਂ ਕੋਈ ਵੀ ਮਸ਼ੀਨ ਖਰਾਬ ਹੋ ਜਾਂਦੀ ਆ, ਮਸ਼ੀਨ ਨੂੰ ਥੋੜੀ ਗਾਲਾਂ ਕੱਢਦੇ ਆ, ਉਹ ਤਾਂ ਕੰਪਨੀ ਵਾਲਿਆਂ ਨੂੰ ਗਾਲਾਂ ਕੱਢਦੇ ਆ।
ਮੈਂ ਤਾਂ ਡਰ ਗਈ।
ਸੋ ਐਦਾਂ ਸ਼ੂਟ ਹੁੰਦੀਆਂ ਜੀ ਜਿਹੜੀਆਂ ਸਾਡੀਆਂ ਫਨੀ ਰੀਲਾਂ ਬਣਾਉਂਦੇ ਆ ਜੀ ਅਸੀਂ। ਤੇ ਲਓ ਜੀ, ਮਿਲੋ ਜੀ ਨੰਨੀ ਪਰੀ ਨੂੰ। ਬਹੁਤ ਜਣਾਂ ਦਾ ਕਮੈਂਟ ਸੀ, ਕਹਿੰਦੇ ਕਿ ਨੰਨੀ ਪਰੀ ਨੂੰ ਮਿਲਾਓ।
ਕਿ ਕਿਵੇਂ ਹੋ? ਠੀਕ ਆ ਸਾਰੇ? ਖੜ ਖੜ ਕੇ ਬੋਲ। ਠੀਕ ਆ ਸਾਰੇ? ਹੂੰ। ਕੀ ਕਰ ਲਈ? ਕੀ ਕਰ ਲਈ? ਕਿਹਨੂੰ ਆਖਦਾ ਇਹਨੂੰ? ਕਿਹਨੂੰ? ਇਹ ਕੌਣ ਆ? ਇਹ ਕੌਣ ਆ? ਵੀਰਾ, ਜੱਛੂ ਵੀਰਾ। ਠੀਕ ਆ। ਜੱਛੂ ਵੀਰਾ ਖੜਾ।
ਤੇ ਇਹ ਹੈ ਜੀ ਅੱਜ ਦਾ ਸਿਲੈਕਟਡ ਕਮੈਂਟ, ਜੋ ਕਿ ਮੈਨੂੰ ਬਹੁਤ ਜ਼ਿਆਦਾ ਪਿਆਰਾ ਲੱਗਿਆ। ਇਸ ਕਰਕੇ ਮੈਂ ਸੋਚਿਆ ਵੀ ਇਸ ਕਮੈਂਟ ਨੂੰ ਆਪਾਂ ਵਲੌਗ ਦੇ ਵਿੱਚ ਪਾ ਕੇ ਸਾਰੇ ਭੈਣ ਭਰਾਵਾਂ ਨੂੰ ਦਿਖਾਈਏ। ਸੋ ਹਾਂਜੀ ਦੋਸਤੋ, ਫਿਰ ਕਮੈਂਟ ਕਰਕੇ ਦੱਸਣਾ ਜਿਹੜਾ ਅੱਜ ਦਾ ਵਲੌਗ ਆ ਤੁਹਾਨੂੰ ਕਿੱਦਾਂ ਦਾ ਲੱਗਿਆ, ਕਿਉਂਕਿ ਇਹ ਜਿਹੜਾ ਵਲੌਗ ਆ ਥੋੜ੍ਹਾ ਜਿਹਾ ਡਿਫਰੈਂਟ ਵੇ ਨਾਲ ਸ਼ੂਟ ਕੀਤਾ ਹੋਇਆ ਅੱਜ, ਕਿਉਂਕਿ ਅੱਜ ਥੋੜ੍ਹੀ ਜਿਹੀ ਸਮੇਂ ਦੀ ਕਮੀ ਸੀ, ਇਸ ਕਰਕੇ ਅਸੀਂ ਥੋੜ੍ਹਾ ਜਿਹਾ ਵਲੌਗ ਨੂੰ ਦੂਸਰੇ ਟਾਈਪ ਦੇ ਨਾਲ ਤਿਆਰ ਕੀਤਾ ਆ। ਸੋ ਕਮੈਂਟ ਜ਼ਰੂਰ ਕਰਨਾ ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਦਿਲ ਤੋਂ ਸ਼ੁਕਰੀਆ ਜੀ ਚੈਨਲ ਤੇ ਵਿਜ਼ਿਟ ਕਰਨ ਲਈ।